ਸਾਰੀ ਦੁਨੀਆ ਖਤਮ ਹੋ ਸਕਦੀ, ਪਰ ਇੱਕ ਕਲਗੀਧਰ ਜੀ ਦਾ ਖਾਲਸਾ ਨਹੀਂ ਕਦੇ ਵੀ ਖਤਮ ਹੋ ਸਕਦਾ। ਜਿੰਨਾ ਚਿਰ ਤੱਕ ਜ਼ਮੀਨ ਅਸਮਾਨ ਰਹੂਗਾ, ਓਨਾ ਚਿਰ ਤੱਕ ਖਾਲਸਾ ਇਦਾਂ ਹੀ ਰਹੂਗਾ।
ਹਾਂ ਹੂੰ
ਇਹ ਖਾਲਸੇ ਨੂੰ ਕੋਈ ਨਹੀਂ ਮੁਕਾ ਸਕਦਾ, ਇਹਨੂੰ ਝੁਕਾ ਨਹੀਂ ਸਕਦਾ, ਕਿਉਂਕਿ ਖਾਲਸਾ ਪ੍ਰਗਟ ਹੋਇਆ ਹੈ।
ਹਾਂ
ਇੱਕ ਉਹ ਹੁੰਦਾ ਜਿਨ੍ਹਾਂ ਦਾ ਜਨਮ ਹੋਇਆ ਹੁੰਦਾ, ਤੇ ਜਿਹੜੀ ਚੀਜ਼ ਦਾ ਜਨਮ ਹੋਇਆ ਹੋਵੇ ਉਹ ਤੇ ਨਾਸਵੰਤ ਤੇ ਉਹ ਮਰ ਜਾਂਦੀ, ਇੱਕ ਨਾ ਇੱਕ ਦਿਨ ਖਤਮ ਹੋ ਜਾਂਦੀ ਹੈ, ਸਵਾਹ ਬਣ ਕੇ ਰਹਿ ਜਾਂਦੀ ਹੈ।
ਹਾਂ ਹਾਂ ਬਿਲਕੁਲ,
ਮਹਾਰਾਜ ਦੀ ਬਾਣੀ ਕਹਿੰਦੀ, ਜੋ ਉਪਜਿਓ ਸੋ ਬਿਨਸੈ।
ਵਾਹ ਵਾਹ
ਜਿਹੜੀ ਚੀਜ਼ ਪੈਦਾ ਹੋਈ ਉਹਨੇ ਖਤਮ ਹੋਣਾ, ਪਰ ਜਿਹੜੀ ਚੀਜ਼ ਪ੍ਰਗਟ ਹੋਈ ਹੋਵੇ ਨਾ, ਉਹ ਨਹੀਂ ਕਦੇ ਵੀ ਮਰਦੀ।
ਵਾਹ ਵਾਹ। ਹੂੰ
ਮਹਾਰਾਜ ਨੇ ਆਖਿਆ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਥੋੜਾ ਜਿਹਾ ਮਾਹੌਲ ਨੂੰ ਸਿਰਜੀਏ ਆਪਾਂ ਵੀ ਕਲਗੀਧਰ ਦਸ਼ਮੇਸ਼ ਪਿਤਾ ਨੇ ਜਦੋਂ ਉਹ ਮਾਹੌਲ ਸਿਰਜਿਆ, ਕਹਿੰਦੇ ਪਹਿਲਾਂ ਚਿੱਠੀਆਂ ਪਾ ਦਿੱਤੀਆਂ ਖਾਲਸਾ ਪੰਥ ਨੂੰ, ਉਹ ਉਹ ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਬਿਲਕੁਲ, ਘਰਾਂ ਘਰਾਂ ਦੇ ਵਿੱਚ ਘਰਾਂ ਘਰਾਂ ਦੇ ਵਿੱਚ ਚਿੱਠੀਆਂ ਪਾ ਦਿੱਤੀਆਂ ਵੀ ਜੇ ਕਿਸੇ ਪਰਿਵਾਰ ਦੇ ਚਾਰ ਮੈਂਬਰ ਆ ਨਾ, ਤਿੰਨ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੋ ਵਿਸਾਖੀ ਤੇ, ਇੱਕ ਨੂੰ ਭਾਵੇਂ ਘਰ ਵਿੱਚ ਛੱਡ ਕੇ ਆਓ।
ਹਾਂ ਵਾਹ।
ਜੇ ਕਿਸੇ ਪਰਿਵਾਰ ਦੇ ਦੋ ਮੈਂਬਰ ਆ, ਉਹ ਇੱਕ ਅਨੰਦਪੁਰ ਸਾਹਿਬ ਆਵੇ ਜ਼ਰੂਰ ਵਿਸਾਖੀ ਵਾਲੇ ਦਿਨ ਤੇ ਇੱਕ ਭਾਵੇਂ ਘਰ ਵਿੱਚ ਹੀ ਰਹਿ ਪਵੇ।
ਹੂੰ ਵਾਹ ਵਾਹ।
ਏਦਾਂ ਮਹਾਰਾਜ ਨੇ ਫਿਰ ਕਿਰਪਾ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਅੱਸੀ ਹਜ਼ਾਰ ਸੰਗਤ ਦਾ ਇਕੱਠ ਕੀਤਾ।
ਹੂੰ
ਮਹਾਰਾਜ ਨੇ ਪੰਜਾਂ ਦੇ ਸਿਰ ਲਏ, ਉਹਨਾਂ ਦੇ ਸਿਰ ਸੀ ਜਿਹੜੇ ਵੱਖ ਕੀਤੇ।
ਥੋੜਾ ਥੋੜਾ ਜਿਹਾ ਇਸ ਤੋਂ ਪਹਿਲਾਂ ਵੀ ਚੱਲੀਏ ਵੀ ਕਹਿੰਦੇ ਵੀ ਉੱਥੇ ਮਾਹੌਲ ਸਿਰਜਣ ਤੋਂ ਪਹਿਲਾਂ ਜਿਹੜਾ ਉੱਥੇ ਬੈਨਰ ਲਾਏ ਗਏ, ਕਹਿੰਦੇ ਹਸਤਲੇਖਾ ਦੇ ਬੈਨਰ ਬਣਾ ਕੇ ਮਹਾਰਾਜ ਨੇ ਲਵਾਏ।
ਕਈ ਲੋਕ ਹਾਂ ਬਿਲਕੁਲ ਬਿਲਕੁਲ ਹੱਥੀਂ ਮਹਾਰਾਜ ਨੇ ਲਿਖ ਕੇ ਸਾਰੇ ਸਿੱਖਾਂ ਨੂੰ ਬੇਨਤੀ ਕੀਤੀ ਵੀ ਇਹ ਬੈਨਰ ਜਿਹੜੇ ਲਾ ਦਿਓ।
ਹਾਂ
ਫਿਰ ਸਟੇਜ ਦੇ ਪਿਛਲੇ ਪਾਸੇ ਦੋ ਤੰਬੂ ਬਣੇ, ਅੱਸੀ ਹਜ਼ਾਰ ਸੰਗਤ ਦਾ ਇਕੱਠ ਸੀ ਜਿਹੜੀ, ਉਹਨਾਂ ਦੀ ਨਿਗਾਹ ਸਟੇਜ ਤੇ ਟਿਕੀ ਹੋਈ ਸੀ ਵੀ ਕਿਹੜੇ ਵੇਲੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਬਾਹਰ ਆਉਣ, ਮਹਾਰਾਜ ਸਾਨੂੰ ਦੱਸਣ ਵੀ ਅੱਜ ਇੰਨਾ ਵੱਡਾ ਸੰਗਤ ਦਾ ਇਕੱਠ ਕਿਉਂ ਕੀਤਾ, ਅੱਗੇ ਅੱਗੇ ਕਿਉਂ ਨਹੀਂ ਕਦੇ ਚਿੱਠੀਆਂ ਲਿਖ ਕੇ ਪਾ ਦਿੱਤੀਆਂ।
ਹਾਂ ਹਾਂ ਉਹ ਬੈਨਰ ਦਾ ਜ਼ਿਕਰ ਜ਼ਰੂਰ ਕਰੋ ਵੀ ਉਹਨਾਂ ਬੈਨਰਾਂ ਤੇ ਲਿਖਵਾਇਆ ਕੀ ਸੀ, ਲਿਖਵਾਇਆ ਕੀ ਸੀ ਉਹ ਬੈਨਰ?
ਮਹਾਰਾਜ ਨੇ ਬੜੇ ਵਧੀਆ ਵਧੀਆ ਬਚਨ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਾ ਤਲੀ ਗਲੀ ਮੇਰੀ ਆਓ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ।
ਹਾਂ
ਇਦਾਂ ਦੇ ਬੀਰਸੀ ਸ਼ਬਦ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਤੇ ਲਿਖੇ ਹੋਏ ਸੀ।
ਵਾਹ।
ਫਿਰ ਉਹ ਅੱਸੀ ਹਜ਼ਾਰ ਸੰਗਤ ਦਾ ਇਕੱਠ, ਉਹ ਆਪਸ ਵਿੱਚ ਗੱਲਾਂ ਕਰਦੇ ਵੀ ਅੱਗੇ ਵੀ ਸਿੱਖ ਆਉਂਦੇ ਆ, ਪਰ ਅੱਜ ਤੱਕ ਕਲਗੀਧਰ ਜੀ ਨੇ ਕਦੇ ਵੀ ਚਿੱਠੀਆਂ ਪਾ ਕੇ ਨਹੀਂ ਬੁਲਾਇਆ ਵੀ ਜ਼ਰੂਰ ਪਹੁੰਚੋ, ਹਰ ਹਾਲਤ 'ਚ ਪਹੁੰਚੋ, ਭਾਵੇਂ ਜੋ ਮਰਜ਼ੀ ਹੋਵੇ।
ਹੂੰ ਹਾਂ,
ਪਰ ਅੱਜ ਕਿਉਂ ਬੁਲਾਇਆ?
ਅੱਜ ਵੱਖਰਾ ਕੀ ਹੈ ਵੀ?
ਸਾਰੇ ਲੋਕਾਂ ਦੀ ਨਿਗਾਹ ਸਟੇਜ ਤੇ ਟਿਕੀ ਆ, ਪਿਛਲੇ ਪਾਸੇ ਦੋ ਤੰਬੂ ਬਣੇ ਆ ਤੇ ਸਾਰਿਆਂ ਦੀ ਨਿਗਾਹ ਵੀ ਕਦੋਂ ਤੰਬੂ ਚੋਂ ਮਹਾਰਾਜ ਬਾਹਰ ਆਉਂਦੇ ਆ, ਵੇਖੋ ਮਹਾਰਾਜ ਸੰਗਤਾਂ ਨੂੰ ਕੀ ਉਪਦੇਸ਼ ਦਿੰਦੇ ਆ।
ਹਾਂ ਜੀ।
ਫਿਰ ਮਹਾਰਾਜ ਨੰਗੀ ਤਲਵਾਰ ਲੈ ਕੇ ਬਾਹਰ ਆਉਂਦੇ ਆ, ਚਿਹਰੇ ਤੇ ਅਨੋਖਾ ਜਲਾਲ, ਪੂਰੇ ਵੀਰ ਰਸ ਦੇ ਵਿੱਚ ਕਲਗੀਧਰ ਪਾਤਸ਼ਾਹ।
ਹਾਂ
ਮਹਾਰਾਜ ਫਿਰ ਸਟੇਜ ਤੇ ਆ ਕੇ ਗਰਜਦੇ ਆ।
ਹਾਂ ਹਾਂ
ਮਹਾਰਾਜ ਕਹਿੰਦੇ, ਸਿੱਖੋ, ਇੱਕ ਸਿੱਖ ਦਾ ਸਿਰ ਚਾਹੀਦਾ।
ਜੀ।
ਮਹਾਰਾਜ ਕਹਿੰਦੇ, ਹੈ ਕੋਈ ਸਿੱਖ ਬੇਟਾ ਜੋ ਕਰੇ ਸੀਸ ਭੇਟਾ?
ਹੂੰ
ਪਹਿਲੀ ਆਵਾਜ਼ ਦਿੱਤੀ ਕੋਈ ਨਾ ਉੱਠਿਆ, ਦੂਜੀ ਆਵਾਜ਼ ਦਿੱਤੀ ਫਿਰ ਵੀ ਕੋਈ ਨਾ ਉੱਠਿਆ।
ਹੂੰ
ਫਿਰ ਤੀਜੀ ਆਵਾਜ਼ ਸੱਚੇ ਪਾਤਸ਼ਾਹ ਮਹਾਰਾਜ ਨੇ ਦਿੱਤੀ ਤੇ ਲਾਹੌਰ ਦੇ ਰਹਿਣ ਵਾਲਾ ਭਾਈ ਦਇਆ ਰਾਮ ਉੱਠਿਆ।
ਆਏ
ਭਾਈ ਦਇਆ ਰਾਮ ਆਇਆ ਸਟੇਜ ਦੇ ਨੇੜੇ, ਨੇਤਰ ਝੁਕੇ ਤੇ ਗਲ ਵਿੱਚ ਪੱਲਾ ਪਾਇਆ, ਹੱਥ ਜੁੜੇ ਤੇ ਅੱਖਾਂ ਦੇ ਵਿੱਚੋਂ ਪ੍ਰੇਮ ਦੇ ਹੰਝੂ।
ਹੂੰ
ਸੱਚੇ ਪਾਤਸ਼ਾਹ ਮਹਾਰਾਜ ਆਵਾਜ਼ ਦੇ ਕੇ ਕਹਿਣ ਲੱਗੇ, ਤੇਰਾ ਨਾਮ ਕੀ ਆ? ਕਹਿਣ ਲੱਗਾ, ਮਹਾਰਾਜ ਮੇਰਾ ਨਾਮ ਹੈ ਦਇਆ ਰਾਮ।
ਵਾਹ।
ਸਤਿਗੁਰੂ ਕਹਿਣ ਲੱਗੇ, ਕਿੱਥੋਂ ਦੇ ਰਹਿਣ ਵਾਲਾ?
ਹੂੰ
ਕਹਿੰਦਾ, ਮਹਾਰਾਜ ਲਾਹੌਰ ਦੇ ਰਹਿਣ ਵਾਲਾ।
ਹੂੰ
ਸੱਚੇ ਪਾਤਸ਼ਾਹ ਮਹਾਰਾਜ ਨੇ ਬੀਰ ਰਸ ਦੇ ਵੱਲ ਭਾਈ ਦਇਆ ਰਾਮ ਦੇ ਵੱਲ ਵੇਖਿਆ ਤੇ ਮਹਾਰਾਜ ਕਹਿਣ ਲੱਗੇ, ਦਇਆ ਰਾਮ ਲੜੇਗਾ?
ਹੂੰ
ਤੇ ਭਾਈ ਦਇਆ ਰਾਮ ਕਹਿਣ ਲੱਗੇ, ਮਹਾਰਾਜ ਕਾਮ ਹਮਾਰਾ ਤੋਲੂ ਤਕੜੀ, ਨੰਗੀ ਕਰਦ ਕਭੀ ਨਹੀਂ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ।
ਆਹ।
ਮਹਾਰਾਜ ਕਦੇ ਨੰਗੀ ਕਰਦ ਨਹੀਂ ਹੱਥ ਵਿੱਚ ਫੜ ਕੇ ਵੇਖੀ, ਤੁਸੀਂ ਲੜਨ ਦੀਆਂ ਗੱਲਾਂ ਕਰਦੇ ਹੋ।
ਹਾਏ ਹਾਏ।
ਮਹਾਰਾਜ ਨੇ ਬਾਂਹ ਤੋਂ ਫੜ ਕੇ ਤੇ ਸਤਿਗੁਰੂ ਅੰਦਰ ਲੈ ਗਏ। ਮਹਾਰਾਜ ਨੇ ਤਲਵਾਰ ਦਾ ਵਾਰ ਕੀਤਾ ਤੇ ਸਿਰ ਵੱਢ ਕੇ ਰੱਖ ਦਿੱਤਾ। ਫਿਰ ਵਾਰੀ ਵਾਰੀ ਆਏ, ਪੰਜਾਂ ਦੇ ਸਿਰ ਲਾਹੇ, ਵੱਖ ਕੀਤੇ ਧੜਾਂ ਦੇ ਨਾਲੋਂ, ਫਿਰ ਧੜਾਂ ਤੇ ਜੋੜੇ, ਫਿਰ ਉਹਨਾਂ ਨੂੰ ਨੀਲਾਂਬਰੀ ਬਾਣੇ ਵਿੱਚ ਮਹਾਰਾਜ ਨੇ ਤਿਆਰ ਬਰ ਤਿਆਰ ਕਰਕੇ ਬਾਹਰ ਸਟੇਜ ਤੇ ਲੈ ਕੇ ਆਏ।
ਆਹ।
ਫਿਰ ਮਹਾਰਾਜ ਨੇ ਉੱਥੇ ਫਿਰ ਅੰਮ੍ਰਿਤ ਸੰਚਾਰ ਕੀਤਾ, ਪੰਜਾਂ ਨੂੰ ਅੰਮ੍ਰਿਤ ਛਕਾਇਆ। ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਵੀ ਨੇਤਰ ਝੁਕਾ ਕੇ ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਕਹਿਣ ਲੱਗੇ ਵੀ ਤੁਸੀਂ ਸਿੰਘ ਸਜ ਗਏ, ਤੁਸੀਂ ਖਾਲਸੇ ਬਣ ਗਏ।
ਆਹ।
ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਹੁਣ ਕਿਰਪਾ ਕਰੋ, ਜਿਵੇਂ ਮੈਂ ਤੁਹਾਨੂੰ ਆ ਅੰਮ੍ਰਿਤ ਛਕਾ ਕੇ ਦਇਆ ਰਾਮ ਤੋਂ ਦਇਆ ਸਿੰਘ ਬਣਾਇਆ ਨਾ, ਮੈਨੂੰ ਵੀ ਅੰਮ੍ਰਿਤ ਦਿਓ ਤੇ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ।
ਹਾਂ। ਵਾਹ।
ਤੇ ਭਾਈ ਦਇਆ ਸਿੰਘ ਜੀ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਤੁਸੀਂ ਇਹ ਗੱਲ ਕਹੀ ਵੀ ਅੱਜ ਤੋਂ ਬਾਅਦ ਤੁਸੀਂ ਪੰਥ ਹੋ, ਤੁਸੀਂ ਪਰਮਾਤਮਾ ਦਾ ਰੂਪ ਹੋ, ਤੇ ਮਹਾਰਾਜ ਜੇ ਅਸੀਂ ਪੰਥ ਹਾਂ ਤੇ ਸਾਨੂੰ ਇਹ ਅੰਮ੍ਰਿਤ ਲੈਣ ਤੋਂ ਪਹਿਲਾਂ ਪੰਜਾਂ ਨੂੰ ਸਿਰ ਦੇਣੇ ਪਏ, ਫਿਰ ਅੰਮ੍ਰਿਤ ਸਾਨੂੰ ਮਿਲਿਆ।
ਹੂੰ। ਹੂੰ। ਹਾਏ।
ਮਹਾਰਾਜ ਤੁਸੀਂ ਕੀ ਦਿੰਦੇ ਹੋ?
ਵਾਹ।
ਤੇ ਮਹਾਰਾਜ ਨੇ ਕਿਹਾ ਸੀ, ਦਾਮ ਤੋਂ ਨਾ ਦੇ ਸਕੂੰ ਭੇਟਾ ਮਨਜ਼ੂਰ ਕਰੋ। ਔਰ ਸੁਣੋ ਦਇਆ ਸਿੰਘ, ਜੋ ਜੋ ਭੇਟ ਮੈਂ ਚੜਾਊਂਗਾ, पिता को कटा के जैसे खून की खिलाई होली, तैसी होली अपने ही बेटों की खिलाऊंगा। दो को चमकौर में कटाऊंगा कटारों संग, दो को सरहंद की दीवारों पे चिनाऊंगा।
ਵਾਹ।
ਮਹਾਰਾਜ ਕਹਿੰਦੇ, सीस पे ना ताज होगा, हाथ पे ना बाज होगा, खुस गया राज होगा, लवारस कहलाऊंगा।
ਹਾਏ। ਵਾਹ।
सुखों को समेट कर पंथ सा भेंट किया, अब तो पिला दे पहुल मैं सेवक कहलाऊंगा।
ਆਹਾ।
ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਸਮਾਂ ਆਊਗਾ ਇਸ ਅੰਮ੍ਰਿਤ ਦੇ ਬਦਲੇ ਮੈਂ ਆਪਣੇ ਪੂਰੇ ਦਾ ਪੂਰਾ ਪਰਿਵਾਰ ਕੁਰਬਾਨ ਕਰ ਦਿਆਂਗਾ।
ਵਾਹ।
ਮੇਰੇ ਮਹਾਰਾਜ ਦਾ ਸਮਾਂ ਆਇਆ, ਸੱਚਮੁੱਚ ਮਹਾਰਾਜ ਨੇ ਪੂਰੇ ਦਾ ਪੂਰਾ ਪਰਿਵਾਰ ਕੁਰਬਾਨ ਕਰ ਦਿੱਤਾ। ਇੱਕ ਇੱਥੇ ਇੱਕ ਬੇਨਤੀ ਮੈਂ ਕਰਨੀ ਚਾਹੁੰਦਾ।
ਜੀ ਜੀ ਜੀ।
ਕਈ ਲੋਕ ਕਹਿ ਦਿੰਦੇ ਆ ਵੀ ਅੰਮ੍ਰਿਤ ਛਕਣ ਦੀ ਕੀ ਲੋੜ ਆ।
ਹੂੰ।
ਮੈਂ ਉਹਨਾਂ ਨੂੰ ਬੇਨਤੀ ਕਰਦਾ ਨਾ ਵੀ ਜੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਗੁਰੂ ਸੀ, ਤੇ ਜੇ ਗੁਰੂ ਨੂੰ ਅੰਮ੍ਰਿਤ ਛਕਣਾ ਪਿਆ ਤੇ ਸਿੱਖ ਵਾਸਤੇ ਅੰਮ੍ਰਿਤ ਛਕਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ।
ਹਾਂ। ਬਿਲਕੁਲ।
ਜਿੰਨਾ ਚਿਰ ਤੱਕ ਅਸੀਂ ਅੰਮ੍ਰਿਤ ਨਹੀਂ ਨਾ ਛਕਦੇ, ਓਨਾ ਚਿਰ ਤੱਕ ਅਸੀਂ ਇਹ ਗੱਲ ਨਹੀਂ ਕਹਿ ਸਕਦੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੋਤੇ ਹਾਂ ਜਾਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਧੀਆਂ।
ਹੂੰ। ਹਾਂ।
ਕਲਗੀਧਰ ਜੀ ਦੇ ਧੀਆਂ ਪੁੱਤ ਉਦੋਂ ਹੀ ਬਣਿਆ ਜਾਣਾ ਜਦੋਂ ਪੰਜਾਂ ਦੇ ਕੋਲ ਜਾ ਕੇ ਇਹਨਾਂ ਤਲੀਆਂ ਦਾ ਬੁਣਕ ਬੁੱਕ ਬਣਾ ਕੇ ਤੇ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਂਗੇ।
ਹੂੰ। ਹੂੰ।
ਸੋ ਸਾਨੂੰ ਅੱਜ ਲੋੜ ਆ ਵੀ ਅਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਈਏ, ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਸਰ ਕਰੀਏ।
ਹੂੰ।
ਤੇ ਇੱਥੇ ਕਈ ਕਹਿੰਦੇ ਵੀ ਅਸੀਂ ਕਿਹੜਾ ਕੁਝ ਖਾਂਦੇ ਪੀਂਦੇ, ਅਸੀਂ ਤੇ ਰਹਿਤਧਾਰੀ ਹੁੰਦੇ। ਤੇ ਮੈਂ ਸਟੇਜਾਂ ਤੋਂ ਬੇਨਤੀ ਕਰ ਦਿੰਦਾ ਵੀ ਰਹਿਤਧਾਰੀ ਬੰਦਾ ਦੋ ਚਾਰ ਛੇ ਮਹੀਨੇ ਸਾਲ ਵਾਸਤੇ ਹੁੰਦਾ, ਜਿਹਨੂੰ ਅਜੇ ਵੀ ਪੰਜ ਪੰਜ ਸੱਤ ਸੱਤ ਸਾਲ ਹੋ ਗਏ ਕਹੀ ਜਾਂਦਾ ਮੈਂ ਰਹਿਤਧਾਰੀ ਹਾਂ, ਉਹ ਰਹਿਤਧਾਰੀ ਨਹੀਂ, ਉਹ ਪਖੰਡ ਧਾਰੀ ਹੁੰਦਾ।
ਹਾਂ। ਹੂੰ
ਤੇ ਜਦੋਂ ਆਪਾਂ ਐ ਸਮਾਂ ਹੋਵੇ ਨਾ, ਪਤਾ ਲੱਗੇ ਵੀ ਅਸੀਂ ਤਿਆਰ ਬਰ ਤਿਆਰ ਰਹਿ ਸਕਦੇ, ਉਦੋਂ ਸਾਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ।
ਵਾਹ ਵਾਹ।
ਕਈ ਇਹਨੂੰ ਕਹੀਏ ਜੀ ਅੰਮ੍ਰਿਤ ਛਕ ਲਓ, ਕਈ ਕਹਿੰਦੇ ਜੀ ਅਜੇ ਤੇ ਸਮਾਂ ਹੀ ਬਹੁਤ ਪਿਆ।
ਹਾਂ।
ਤੇ ਮੈਂ ਕਹਿੰਦਾ ਨਾ ਵੀ ਬਾਪੂ ਜੀ, ਇੱਕ ਅਕਾਲ ਤਖਤ ਸਾਹਿਬ ਇੱਕ ਬਾਪੂ ਮਿਲਿਆ ਤੇ ਬਾਪੂ ਨੇ ਇਹਨੂੰ ਬੜੀਆਂ ਇਤਿਹਾਸ ਦੀਆਂ ਗੱਲਾਂ ਦੱਸੀਆਂ, ਤੇ ਮੈਂ ਕਿਹਾ ਬਾਪੂ ਜੀ ਅੰਮ੍ਰਿਤ ਨਹੀਂ ਛਕਿਆ?
ਹਾਂ।
ਕਹਿੰਦੇ ਨਹੀਂ ਅਜੇ ਅੰਮ੍ਰਿਤ ਨਹੀਂ ਛਕਿਆ, ਅਜੇ ਸਮਾਂ ਬਹੁਤ ਪਿਆ।
ਆਏ।
ਮੈਂ ਕਿਹਾ ਬਾਪੂ ਜੀ ਆਹ ਸਾਹ ਆਇਆ, ਅਗਲੇ ਦਾ ਪਤਾ ਹੀ ਨਹੀਂ ਆਉਣਾ ਕਿ ਨਹੀਂ ਆਉਣਾ, ਤੁਸੀਂ ਇਹ ਗੱਲ ਕਿੱਦਾਂ ਦਾਅਵੇ ਨਾਲ ਕਹਿ ਸਕਦੇ ਵੀ ਅਜੇ ਸਮਾਂ ਬਹੁਤ ਪਿਆ?
ਵਾਹ ਵਾਹ, ਕਿਆ। ਹੂੰ
ਸਭ ਤੋਂ ਕੀਮਤੀ ਦੁਨੀਆ ਤੇ ਕੋਈ ਚੀਜ਼ ਹੈ ਨਾ, ਉਹ ਸਮਾਂ ਆ।
ਹੂੰ ਹਾਂ
ਤੇ ਜਦੋਂ ਸਮਾਂ ਬੰਦੇ ਦੇ ਹੱਥ ਚੋਂ ਇੱਕ ਵਾਰ ਨਿਕਲ ਜਾਵੇ, ਫਿਰ ਨਹੀਂ ਸਮਾਂ ਕਦੇ ਵੀ ਹੱਥ ਆਉਂਦਾ।
ਫੇਰ ਨਹੀਂ ਸਮਾਂ। ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਹੁਣ ਮੈਨੂੰ ਦੱਸ ਰਹੇ ਹੋ, ਭਾ- ਭਾਵੇਂ ਅਸੀਂ ਲੱਖਾਂ ਵਾਰ ਸਟੇਜਾਂ ਤੋਂ ਸੁਣਿਆ ਹੋਊਗਾ, ਭਾਵੇਂ ਅਸੀਂ ਲੱਖਾਂ ਵਾਰ ਕਿਤਾਬਾਂ 'ਚ ਪੜ੍ਹਿਆ ਹੋਊਗਾ, ਪਰ ਇਹ ਚੀਜ਼ ਨੂੰ ਜਦੋਂ ਸੁਣਦੇ ਆ ਨਾ, ਵਾਰ-ਵਾਰ ਐਂ ਲੱਗਦਾ ਵੀ ਜਿਵੇਂ ਨਵਾਂ ਹੀ ਸੁਣ ਰਹੇ ਆ। ਇਹ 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 ਪਿਆਰ ਆ ਸਾਡਾ ਗੁਰੂ ਦਾ।
ਬਿਲਕੁਲ ਬਿਲਕੁਲ ਬਿਲਕੁਲ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸੇ ਨੂੰ ਬਖਸ਼ਿਸ਼ਾਂ ਬੜੀਆਂ ਕੀਤੀਆਂ। ਵੇਖੋ ਇੱਥੇ ਕਿੰਨੇ ਪੀਰ ਪੈਗੰਬਰ, ਕਿੰਨੇ ਸਾਧੂ ਸੰਤ ਹੋਏ, ਕਿੰਨੇ ਔਲੀਏ ਅਵਤਾਰ ਹੋਏ ਆ, ਵੱਡੇ ਵੱਡੇ ਦੇਵਤੇ ਹੋਏ ਆ, ਪਰ ਕੋਈ ਵੀ ਦੇਵਤਾ, ਕੋਈ ਵੀ ਗੁਰੂ ਇਦਾਂ ਦਾ ਨਹੀਂ ਹੋਇਆ ਜਿਨੇ ਆਪਣੇ ਚੇਲਿਆਂ ਦੇ ਚਰਨ ਚੁੰਮੇ ਹੋਣ, ਆਪਣੇ ਚੇਲਿਆਂ ਨੂੰ ਇੰਨਾ ਪਿਆਰ ਦਿੱਤਾ ਹੋਵੇ, ਆਪਣੇ ਚੇਲਿਆਂ ਨੂੰ ਮੱਥਾ ਤੱਕ ਟੇਕਿਆ ਹੋਵੇ।
ਹੂੰ ਹੂੰ ਹਾਂ ਹਾਂ
ਦੁਨੀਆ ਤੇ ਕੋਈ ਵੀ ਪੈਗੰਬਰ ਨਹੀਂ ਇਦਾਂ ਦਾ ਆਇਆ, ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਜਿਨ੍ਹਾਂ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ।
ਜੀ ਹੂੰ ਆ
ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਇਹ ਮੇਰਾ ਰੂਪ ਆ, ਜਿੰਨੇ ਮੇਰੇ ਦਰਸ਼ਨ ਕਰਨੇ ਆ ਉਹ ਇਸ ਖਾਲਸੇ ਦੇ ਦਰਸ਼ਨ ਕਰੇ ਤੇ ਫਿਰ ਮੇਰੇ ਦਰਸ਼ਨ ਹੋ ਜਾਣਗੇ ਖਾਲਸੇ ਦੇ ਵਿੱਚੋਂ।
ਆ
ਨਹੀਂ ਤੇ ਅੱਜ ਕੱਲ ਦੇ ਬਾਬੇ ਕਹਿੰਦੇ ਵੀ ਮੇਰੇ ਦਰਸ਼ਨ ਕਰੋ, ਮੇਰੇ ਵਿੱਚੋਂ ਮੇਰੇ ਦਰਸ਼ਨ ਹੋਣੇ, ਮੇਰੇ ਚੇਲਿਆਂ ਦੇ ਵਿੱਚੋਂ ਥੋੜਾ ਮੇਰੇ ਦਰਸ਼ਨ ਹੋਣੇ ਆ।
ਆ ਹਾਏ ਹਾਏ ਹਾਏ,
ਪਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਦੋਂ ਚਮਕੌਰ ਦੀ ਜੰਗ ਦੇ ਵਿੱਚ ਖਾਲਸਾ ਏਦਾਂ ਲੇਟਿਆ ਸੀ ਤੇ ਮਹਾਰਾਜ ਨੇ ਆਪਣੇ ਸਿੱਖਾਂ ਦੇ ਚਰਨ ਚੁੰਮੇ, ਆਪਣੇ ਸਿੱਖਾਂ ਦੇ ਹੱਥ ਚੁੰਮੇ, ਆਪਣੇ ਸਿੱਖਾਂ ਦੇ ਮੱਥੇ ਚੁੰਮੇ। ਜੇ ਸਿੱਖਾਂ ਦੇ ਬਸਤਰਾਂ ਦੇ ਨਾਲ ਕੱਟਾ ਲੱਗਾ ਸੀ ਨਾ ਚੋਲਿਆਂ ਦੇ ਨਾਲ, ਮਹਾਰਾਜ ਨੇ ਗਲ ਵਿੱਚ ਪਏ ਹਜੂਰੀਏ ਦੇ ਨਾਲ ਸਿੱਖਾਂ ਦੇ ਚੋਲਿਆਂ ਦੇ ਨਾਲ ਉਹ ਘੱਟਾ ਝਾੜਿਆ, ਸਿੱਖਾਂ ਦੇ ਬਸਤਰ ਸਾਫ਼ ਕੀਤੇ। ਮੈਂ ਨਾ ਵੀ ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ, ਦੁਨੀਆ ਦਾ ਕੋਈ ਵੀ ਪੈਗੰਬਰ ਆਪਣੀ ਉਮਤ ਦੇ ਨਾਲ, ਆਪਣੇ ਚੇਲਿਆਂ ਦੇ ਨਾਲ ਇੰਨਾ ਪਿਆਰ ਨਹੀਂ ਕਰ ਸਕਦਾ।
ਵਾਹ, ਕਿਹੋ ਜਿਹਾ ਮਾਹੌਲ ਹੋ ਗਿਆ।
ਮਹਾਰਾਜ ਕਦੇ ਅੱਜ ਕੱਲ੍ਹ ਹੁਣ ਤੁਸੀਂ ਇੱਥੇ ਕੋਈ ਵੇਖ ਲਓ, ਕੋਈ ਬਾਬਾ, ਕੋਈ ਪਖੰਡੀ ਬਾਬਾ ਵੇਖ ਲਓ, ਆ ਤੁਸੀਂ ਵੇਖਦੇ ਜਿੰਨਾ ਚਾਰ ਇੱਟਾਂ ਰੱਖ ਕੇ ਤੇ ਚੌਂਕੀਆਂ ਭਰਦੇ ਰਹਿੰਦੇ ਲੋਕ ਜਿਹੜੇ ਪਖੰਡੀ ਬਾਬੇ, ਉਹਨਾਂ ਨੇ ਕਦੇ ਇਹ ਗੱਲ ਕਹੀ ਆ ਵੀ ਤੁਸੀਂ ਆਹ ਜਿਹੜੀ ਚੀਜ਼ ਮੈਨੂੰ ਕੋਈ ਭੇਟਾ ਕਰਨੀ ਚਾਹੁੰਦੇ ਜੇ ਉਹ ਮੇਰੇ ਚੇਲੇ ਨੂੰ ਭੇਟਾ ਕਰ ਦਿਓ, ਚੇਲੇ ਨੂੰ ਦੇ ਦੋਗੇ ਸਮਝੋ ਮੇਰੇ ਕੋਲ ਪਹੁੰਚ ਗਈ।
ਹੂੰ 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 ਆਹ
ਅਗਲਾ ਆਂਦਾ ਵੀ ਹਾਂ ਇਹ ਚੀਜ਼ ਜਿਹੜੀ ਹੈ ਇਹ ਮੈਨੂੰ ਦੇਂਗਾ ਫੇਰ ਹੀ ਮੇਰੇ ਕੋਲ ਪਹੁੰਚਣੀ ਹੈ।
ਵਾਹ।
ਤੇ ਮਹਾਰਾਜ ਨੇ ਤੇ ਕਲਗੀਧਰ ਜੀ ਨੇ ਖਾਲਸੇ ਨੂੰ ਇੱਥੋਂ ਤੱਕ ਬਚਨ ਕੀਤੇ, ਮਹਾਰਾਜ ਕਹਿੰਦੇ ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਸੁਹਾਤ ਨਾ ਜੀ ਕੋ।
ਆਹ ਹੂੰ
ਮਹਾਰਾਜ ਕਹਿੰਦੇ ਦਾਨ ਦਿਓ ਇਨਹੀ ਕੋ ਭਲੋ, ਅਰ ਆਣ ਕੋ ਦਾਨ ਨਾ ਲਾਗਤ ਨੀਕੋ।
ਆਹ ਜੀ।
ਮਹਾਰਾਜ ਕਹਿੰਦੇ ਜੇ ਕੋਈ ਸਿੱਖ ਮੈਨੂੰ ਕੋਈ ਵਸਤੂ ਭੇਟਾ ਕਰਨੀ ਚਾਹੁੰਦਾ ਨਾ, ਉਹ ਖਾਲਸੇ ਦੇ ਤਾਈਂ ਭੇਟਾ ਕਰੋ। ਜਦੋਂ ਖਾਲਸੇ ਨੂੰ ਵਸਤੂ ਭੇਟਾ ਕਰੋਗੇ ਸਮਝੋ ਤੁਹਾਡੀ ਵਸਤੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪਹੁੰਚ ਗਈ।
ਕਿੰਨਾ ਪਿਆਰ ਗੁਰੂ।